ਇਹਦੇ ਅਸਰ ਉਸਰ ਕੀ ਹੋਣੇ ਆ, ਇਹਦੇ ਨਾਲ ਪ੍ਰਭਾਵ ਕੀ ਪੈਣੇ ਆ, ਇਹ ਗੱਲਾਂ ਬਾਅਦ ਦੀਆਂ। ਪਰ ਇੱਕ ਵਾਰੀ ਤਾਂ ਦੋਸਤੋ ਯੂਕਰੇਨ ਨੇ ਦੱਸ ਦਿੱਤਾ ਕਿ ਭੱਜਦਿਆਂ ਨੂੰ ਬਾਣ ਇੱਕੋ ਜਿਹੇ। ਰਕਬੇ ਦੇ ਵਿੱਚ ਮਿਲੀਟੈਰਲੀ ਰਸ਼ੀਆ ਯੂਕਰੇਨ ਤੋਂ ਜਿੱਡਾ ਮਰਜ਼ੀ ਵੱਡਾ ਹੋਵੇ, ਪਰ ਜਦੋਂ ਲੜਨ ਤੇ ਆਉਂਦੇ ਆ ਫਿਰ ਤਾਂ ਫਿਰ ਯੂਕਰੇਨ ਵਾਲਿਆਂ ਨੇ, ਜਿਵੇਂ ਅੱਗੇ ਇੱਕ ਵਾਰ ਜ਼ੈਲੈਂਸਕੀ ਨੇ ਕਿਹਾ ਸੀਗਾ ਕਿ ਅਸੀਂ ਬੜੇ ਹਾਰਡ ਵਰਕਰ ਆ, ਤੇ ਉਸ ਤਰੀਕੇ ਦਾ ਹਾਰਡ ਵਰਕ ਉਹਨਾਂ ਨੇ ਕਰਕੇ ਦਿਖਾ ਲਿਆ। ਯੂਕਰੇਨ ਨੇ ਆਪਣਾ ਨਾਮ ਇਹ ਜਿਹੜਾ ਇਹ ਇਸ ਤਰੀਕੇ ਦੀ ਲੜਾਈ ਦੇ ਵਿੱਚ ਕਹਿ ਲਓ ਕਿ ਇਤਿਹਾਸ ਦੇ ਵਿੱਚ ਲਿਖਾ ਲਿਆ ਕਿ ਜਦੋਂ ਵੀ ਵਾਰਫੇਅਰ ਦੀ ਗੱਲ ਆਉਣੀ ਆ ਤਾਂ ਇਸ ਇਹ ਇਹ ਵੀ ਹਮਲਾ ਹੋਇਆ ਸੀ ਇੱਕ ਰਸ਼ੀਆ ਦੇ ਉੱਤੇ, ਇਹ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਲਿਖਿਆ ਗਿਆ। ਸੋ ਯੂਕਰੇਨ ਨੇ ਡਰੋਨਾਂ ਦੇ ਨਾਲ ਜਿਹੜਾ ਰਸ਼ੀਆ ਦੇ ਉੱਤੇ ਅਟੈਕ ਕੀਤਾ ਹੈ, ਕੀ ਹੈ, ਇਹਦੇ ਉੱਤੇ ਗੱਲ ਕਰਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh. ਜਿਹਨੇ ਹਜੇ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਿਓ। ਸੋ ਯੂਕਰੇਨ ਨੇ ਜੀ ਇਹ ਇੱਕ ਇਤਿਹਾਸਿਕ ਤੌਰ ਤੇ ਇੱਕ ਐਸਾ ਕਹਿ ਲਓ ਕਿ ਤਵਾਰੀਖ ਰਚ ਦਿੱਤੀ ਆ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੀਆਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਇਹਦੀ ਗੱਲ ਹੋਇਆ ਕਰੇਗੀ। ਸੋ ਹੁੰਦਾ ਕੀ ਆ ਕਿ ਯੂਕਰੇਨ ਨੇ ਪਹਿਲੀ ਜੂਨ ਵੀਹ ਸੌ ਪੱਚੀ ਨੂੰ, ਮਤਲਬ ਕਿ ਇੱਕ ਦਿਨ ਪਹਿਲਾਂ, ਇੱਕ ਆਪਰੇਸ਼ਨ ਸਪਾਈਡਰ ਵੈਬ ਲਾਂਚ ਕੀਤਾ। ਇਹਦੀ ਤਿਆਰੀ ਪਿਛਲੇ ਡੇਢ ਸਾਲ ਤੋਂ ਚੱਲ ਰਹੀ ਸੀ, ਅਠਾਰਾਂ ਮਹੀਨਿਆਂ ਤੋਂ ਚੱਲ ਰਹੀ ਸੀ। ਇਹਦੇ ਵਿੱਚ ਕੀ ਆ ਕਿ ਯੂਕਰੇਨ ਨੇ, ਯੂਕਰੇਨ ਦਾ ਕਹਿਣਾ ਕਿ ਉਹਨਾਂ ਨੇ ਇੱਕ ਸੌ ਸਤਾਰਾਂ ਡਰੋਨਸ ਜਿਹੜੇ ਆ ਲਾਂਚ ਕੀਤੇ, ਇੱਕ ਸੌ ਸਤਾਰਾਂ ਡਰੋਨ ਲਾਂਚ ਕੀਤੇ ਆ। ਹੁਣ ਡਰੋਨ ਲਾਂਚ ਕਰਨਾ, ਤੁਸੀਂ ਕਹਿਣਾ ਵੀ ਇਹ ਕਿਹੜੀ ਇਤਿਹਾਸਕ ਗੱਲ ਹੈ, ਇੱਥੇ ਇੰਡੀਆ ਪਾਕਿਸਤਾਨ ਦੇ ਵਿੱਚ ਇੱਕ ਦੂਜੇ ਦੇ ਡਰੋਨ ਹਰ ਰੋਜ਼ ਹੀ ਬਾਰਡਰ ਤੇ ਮਿਲਦੇ ਆ, ਤਾਂ ਕੈਪਟਨ ਅਮਰਿੰਦਰ ਉਹਨਾਂ ਦੇ ਟਾਈਮ ਦੀ ਗੱਲ ਹੈ ਕਿ ਉਹ ਜੀ ਡਰੋਨ ਆ ਗਿਆ। ਪਰ ਉਹ ਚਲੋ ਠੀਕ ਹੈ, ਜਦੋਂ ਡਰੋਨ ਜਾਂਦਾ ਤੁਹਾਡਾ ਏਅਰ ਡਿਫੈਂਸ ਸਿਸਟਮ ਉਹਨੂੰ ਨਿਊਟਰਲਾਈਜ਼ ਕਰ ਦਿੰਦਾ। ਇਹ ਹੋਇਆ ਕੀ ਆ ਕਿ ਹੁਣ ਉਹ ਤਾਂ ਹੀ ਮੀਮ ਬਣ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਕਿੱਥੇ ਸਮੁੰਦਰੀ ਜਹਾਜ਼ ਜਹਾਜ਼ ਲੈ ਕੇ ਜਾਣ ਦੇ ਲਈ, ਫਾਈਟਰ ਜੈਟ ਲੈ ਕੇ ਜਾਣ ਦੇ ਲਈ, ਤੇ ਯੂਕਰੇਨ ਵਾਲਿਆਂ ਨੇ ਲੌਰੀਆਂ ਦੇ ਵਿੱਚ ਆਪਣੇ ਡਰੋਨ ਭਰ ਕੇ ਭੇਜ ਦਿੱਤੇ, ਤੇ ਲੌਰੀਆਂ ਦੇ ਵਿੱਚ ਡਰੋਨ ਭਰ ਕੇ ਭੇਜ ਦਿੱਤੇ ਰਸ਼ੀਆ ਦੇ ਅੰਦਰ। ਤੇ ਜਦੋਂ ਉਹ ਜਿਹੜੀਆਂ ਲੌਰੀਆਂ ਜਿੱਥੇ ਸਟ੍ਰੈਟੇਜਿਕ ਜਗ੍ਹਾ ਤੇ ਪਹੁੰਚੀਆਂ, ਆਪਣੇ ਆਪ ਡਰੋਨ ਬਕਸਿਆਂ ਦੇ ਵਿੱਚੋਂ ਨਿਕਲੇ, ਇੱਕ ਫਿਲਮੀ ਸੀਨ ਹੋਇਆ ਤੇ ਉਹ ਜਾ ਕੇ ਉਹਨਾਂ ਨੇ ਅਟੈਕ ਕਰ ਦਿੱਤਾ ਰਸ਼ੀਆ ਦੇ ਜਿਹੜੇ ਆ ਬੇਸਿਸ ਦੇ ਉੱਤੇ, ਰਸ਼ੀਆ ਦੇ ਜਿਹੜੇ ਮਿਲਟਰੀ ਏਅਰਕ੍ਰਾਫਟ ਸੀਗੇ ਉਹਨਾਂ ਦੇ ਉੱਤੇ। ਡੇਢ ਸਾਲ ਲੱਗਾ ਉਹਨਾਂ ਨੂੰ ਇਸ ਸਾਰੇ ਆਪਰੇਸ਼ਨ ਨੂੰ ਕਰਨ ਦੇ ਲਈ। ਇਹਦੀਆਂ ਮੇਨ ਮੇਨ ਗੱਲਾਂ ਮੈਂ ਜੇਕਰ ਤੁਹਾਡੇ ਨਾਲ ਸਾਂਝੀਆਂ ਕਰਾਂ, ਸੋ ਇੱਕ ਜੂਨ ਵੀਹ ਸੌ ਪੱਚੀ ਨੂੰ ਯੂਕਰੇਨ ਨੇ ਸਪਾਈਡਰ ਵੈਬ ਜਿਹੜਾ ਆਪਰੇਸ਼ਨ ਲਾਂਚ ਕੀਤਾ। ਇਹ ਜਿਹੜੇ ਪੰਜ ਰਸ਼ੀਅਨ ਏਅਰ ਬੇਸਿਸ ਤੇ ਪੰਜ ਵੱਖਰੇ ਵੱਖਰੇ ਟਾਈਮ ਜ਼ੋਨ ਆ, ਕਿਉਂਕਿ ਰਸ਼ੀਆ ਬਹੁਤ ਸਭ ਤੋਂ ਵੱਡੀ ਕੰਟਰੀ ਆ, ਤੇ ਉਹਦੇ ਪੰਜ ਵੱਖਰੇ ਵੱਖਰੇ ਜਿਹੜੇ ਟਾਈਮ ਜ਼ੋਨਸ ਆ ਜਿੱਥੇ ਇਹ ਜਿਹੜੇ ਏਅਰ ਬੇਸ ਸੀਗੇ, ਬੇਲੀਆ, ਦਿਆਗਲਾਵੀਓ, ਇਵਾਨਵੋ, ਓਲੈਨੀਆ ਐਂਡ ਯੂਕਰੇਨਿਕਾ, ਜੇ ਮੈਂ ਹੋ ਸਕਦਾ ਗਲਤ ਪ੍ਰੋਨਾਂਸ ਕਰਦਾ ਹੋਵਾਂ। ਸੋ ਇਹ ਪੰਜ ਵੱਖਰੇ ਵੱਖਰੇ ਟਾਈਮ ਜ਼ੋਨਸ ਦੇ ਵਿੱਚ ਆ ਜੀ। ਇਹ ਸੀਗਾ ਕੀ ਕਿ ਨਾ ਇਹਨਾਂ ਨੇ ਯੂਕਰੇਨ ਵਾਲਿਆਂ ਨੇ ਇਸ ਤਰੀਕੇ ਨਾਲ ਇਹ ਆਪਰੇਸ਼ਨ ਕੀਤਾ ਕਿ ਜਿਹੜਾ ਇਹ ਲੌਰੀ ਵਾਲਿਆਂ ਨੂੰ ਵੀ ਨਹੀਂ ਸੀ ਪਤਾ ਕਿ ਉਹਨਾਂ ਦੇ ਕੋਲ ਕੀ ਆ। ਉਹ ਲੌਰੀਆਂ ਜਾ ਰਹੀਆਂ ਤੇ ਉੱਥੇ ਜਦੋਂ ਲੌਰੀਆਂ ਇੱਕ ਜਗ੍ਹਾ ਤੇ ਰੁਕਦੀਆਂ ਤੇ ਆਪਣੇ ਆਪ ਇਹ ਜਿਹੜੇ ਲੱਕੜੀ ਦੇ ਬਾਕਸਿਆਂ ਦੇ ਵਿੱਚੋਂ ਡਰੋਨ ਨਿਕਲਦੇ ਆ, ਨਿਕਲ ਕੇ ਉਹ ਜਿਹੜੇ ਆ ਕੋਈ ਦੂਰੋਂ ਬੈਠਾ ਉਹਨਾਂ ਨੂੰ ਰਿਮੋਟਲੀ ਹੈਂਡਲ ਕਰ ਰਿਹਾ ਹੁੰਦਾ। ਉਹ ਲੌਰੀ ਡਰਾਈਵਰਸ ਨੇ ਹੁਣ ਬਾਅਦ ਵਿੱਚ ਜਿਹੜਾ ਮੀਡੀਆ ਦੇ ਵਿੱਚ, ਜੋ ਰਸ਼ੀਅਨ ਮੀਡੀਆ ਦੇ ਵਿੱਚ ਛਪਿਆ ਕਿ ਉਹਨਾਂ ਨੇ ਦੱਸਿਆ ਕਿ ਅਸੀਂ ਤਾਂ ਬੱਟੇ ਵੀ ਮਾਰੇ, ਅਸੀਂ ਇੱਟਾਂ ਵੀ ਮਾਰੀਆਂ ਡਰੋਨਾਂ ਦੇ ਉੱਤੇ ਉਹਨਾਂ ਨੂੰ ਰੋਕਣ ਦੇ ਲਈ। ਵੱਖ-ਵੱਖ ਲੌਰੀ ਡਰਾਈਵਰਾਂ ਨੇ ਜਿਹੜਾ ਇਹ ਦੱਸਿਆ, ਉਹ ਸਾਰਿਆਂ ਨੂੰ ਇੱਕੋ ਸਟੋਰੀ ਕਹੀ ਸੀ। ਉਹ ਜਿਹੜੇ ਲੌਰੀ ਡਰਾਈਵਰ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ ਕਿ ਉਹ ਕੀ ਕਰ ਰਹੇ ਨੇ ਜਾਂ ਕੀ ਨਹੀਂ। ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਕਿਹਾ ਸੀਗਾ ਕਿਸੇ ਬਿਜ਼ਨਸ ਵਪਾਰੀ ਨੇ ਸਾਡੇ ਨਾਲ ਗੱਲ ਕੀਤੀ ਸੀ ਕਿ ਆਹ ਜਿਹੜੇ ਲੱਕੜੀ ਦੇ ਸੰਦੂਕ ਆ, ਇਹਨਾਂ ਨੂੰ ਫਲਾਨੀ ਜਗ੍ਹਾ ਤੇ ਪਹੁੰਚਾਉਣਾ, ਸਾਨੂੰ ਨਹੀਂ ਸੀ ਪਤਾ ਉਹਨਾਂ ਦੇ ਵਿੱਚ ਕੀ ਆ। ਉਹਨਾਂ ਦੇ ਵਿੱਚੋਂ ਇੱਕਦਮ ਡਰੋਨ ਨਿਕਲੇ ਤੇ ਡਰੋਨ ਨਿਕਲ ਕੇ ਉਹਨਾਂ ਨੇ ਜਿੱਥੇ ਕਿਤੇ ਦੂਰ ਬੈਠ ਕੇ ਉਹਨਾਂ ਨੂੰ ਉਡਾਇਆ ਤੇ ਜਾ ਕੇ ਰਸ਼ੀਆ ਦੇ ਜਿਹੜੇ ਉੱਥੇ ਉਹਨਾਂ ਦੇ ਏਅਰਕ੍ਰਾਫਟ ਜਿਹੜੇ ਖੜੇ ਸੀਗੇ, ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ। ਇਸ ਆਪਰੇਸ਼ਨ ਦੇ ਵਿੱਚ ਯੂਕਰੇਨ ਦਾ ਇਹ ਦਾਅਵਾ ਆ ਕਿ ਉਹਨਾਂ ਨੇ ਇਕਤਾਲੀ ਮਿਲਟਰੀ ਏਅਰਕ੍ਰਾਫਟ, ਜਿਹਦੇ ਵਿੱਚ strategic bombers like T U ninety five, T U twenty two M, ਜਿਹੜੇ ਕਿ ਰਸ਼ੀਆ ਦਾ ਜਿਹੜਾ ਚੌਂਤੀ ਪਰਸੈਂਟ ਜਿਹੜੇ ਸਟ੍ਰੈਟੇਜਿਕ ਕਰੂਜ਼ ਮਿਜ਼ਾਈਲ ਕੈਰੀਅਰਸ ਆ, ਕਰੂਜ਼ ਮਿਜ਼ਾਈਲ ਕੈਰੀਅਰ ਸਭ ਤੋਂ ਅਹਿਮ ਜਿਹੜਾ ਤੁਹਾਡੀ ਮੁਲਕ ਦਾ ਡਿਫੈਂਸ ਜਿਹੜਾ ਇਨਫਰਾਸਟ੍ਰਕਚਰ ਆ ਉਹਦੇ ਵਿੱਚ ਹੁੰਦਾ, ਉਹਦਾ ਚੌਂਤੀ ਪ੍ਰਤੀਸ਼ਤ ਹਿੱਸਾ ਬਣਦਾ, ਤੇ ਜਿਹਨੂੰ ਕਿ ਇਕਤਾਲੀ ਇਹ ਮਿਲਟਰੀ ਏਅਰਕ੍ਰਾਫਟ ਆ ਜਿਨ੍ਹਾਂ ਨੂੰ ਤਬਾਹ ਕਰ ਦਿੱਤਾ। ਨਿਊਕਲੀਅਰ ਕੈਪੇਬਿਲਿਟੀਜ਼ ਵੀ ਸੀਗੀਆਂ, ਮਤਲਬ ਕਿ ਜਿਹੜੇ ਨਿਊਕਲੀਅਰ ਹਥਿਆਰ ਵੀ ਲੈ ਕੇ ਜਾ ਸਕਦੇ ਸੀਗੇ ਮੀਡੀਆ ਦੀਆਂ ਰਿਪੋਰਟਾਂ ਦੇ ਮੁਤਾਬਕ। ਤੇ ਬਾਕੀ ਜਿਹੜਾ ਇੱਕ ਫਿਜ਼ੀਕਲ ਇਹਨਾਂ ਨੇ ਤਬਾਹ ਤਬਾਹ ਕੀਤੀ ਆ, ਤਬਾਹੀ ਕੀਤੀ ਆ ਰਸ਼ੀਆ ਦੇ ਵਿੱਚ, ਉਹ ਤਾਂ ਵੱਖਰੀ ਗੱਲ ਆ, ਪਰ ਇੱਕ ਮੈਂਟਲੀ ਤੌਰ ਤੇ ਪੁਤਿਨ ਜਿਹੜਾ ਆਪਣੇ ਆਪ ਨੂੰ ਸਿਕਿਉਰਿਟੀ ਗਾਈ ਜਿਹੜਾ ਕਹਿੰਦਾ ਸੀ ਕਿ ਮੈਂ ਕਿਸੇ ਤੋਂ ਡਰਦਾ ਨਹੀਂ, ਜਾਂ ਇਸ ਤਰੀਕੇ ਨਾਲ ਰਸ਼ੀਆ ਪੇਸ਼ ਆਉਂਦਾ ਸੀ ਕਿ ਉਹ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ, ਉਹਨੂੰ ਇੱਕ ਵਾਰ ਬਿਲਕੁਲ ਆਫ ਗਾਰਡ ਜਿਹੜਾ ਇਹਨਾਂ ਨੇ ਫੜ ਲਿਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਦੇ ਹੋ ਕੀ ਗਿਆ ਉਹਨਾਂ ਦੇ ਨਾਲ ਇਹ। ਸੋ ਇਸ ਵਿੱਚ ਈਵਨ ਦੋ ਜੇਕਰ ਮੈਂ ਰਸ਼ੀਆ ਦੀ ਗੱਲ ਕਰਾਂ ਜੀ, ਉਹਨਾਂ ਨੇ ਇਹਨੂੰ ਜਿਹੜਾ ਡਾਊਨ ਪਲੇ ਕੀਤਾ। ਉਹਨਾਂ ਨੇ ਦੋ ਜਗ੍ਹਾਵਾਂ ਤੇ ਹਲਕੀ ਛੋਟੀ ਮੋਟੀ ਜਿਹੜੀ ਆ ਅੱਗ ਲੱਗਣ ਦੀ ਗੱਲ ਮੰਨੀ ਆ, ਤੇ ਬਾਕੀ ਉਹਨਾਂ ਨੇ ਕਿਹਾ ਕਿ ਬਾਕੀ ਡਰੋਨਾਂ ਨੂੰ ਅਸੀਂ ਨਿਊਟਰਲਾਈਜ਼ ਕਰ ਦਿੱਤਾ, ਸਾਡੇ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਰੋਕ ਲਿਆ ਬਈ। ਪਰ ਜਿਹੜਾ ਯੂਕਰੇਨ ਵਾਲਿਆਂ ਨੇ ਪ੍ਰੋਪਰ ਵੀਡੀਓਜ਼ ਜਾਰੀ ਕੀਤੀਆਂ ਜਿੱਥੇ ਉਹ ਉਹ ਤਾਂ ਇਦਾਂ ਲੱਗਦਾ ਕਿ ਜਿੱਦਾਂ ਬਿਲਕੁਲ ਗੇਮ ਚੱਲਦੀ ਹੁੰਦੀ ਆ ਕਿ ਠਾ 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 ਜਹਾਜ਼ਾਂ ਦੇ ਉੱਤੇ ਜਿਹੜਾ ਬੰਬ ਬਰਸਾਈ ਜਾ ਰਹੇ ਨੇ ਤੇ ਉਹਨਾਂ ਨੂੰ ਉਡਾਈ ਜਾ ਰਹੇ ਨੇ। ਰਸ਼ੀਆ ਨੇ ਇਹਨੂੰ ਇੱਕ ਦਹਿਸ਼ਤਗਰਦ ਅਟੈਕ ਦੱਸਿਆ ਕਿ ਐਫ ਪੀ ਵੀ ਡਰੋਨਸ ਦੀ ਵਰਤੋਂ ਕਰਕੇ ਯੂਕਰੇਨ ਨੇ ਸਾਡੇ ਉੱਤੇ ਇੱਕ ਦਹਿਸ਼ਤਗਰਦ ਹਮਲਾ ਕੀਤਾ। ਪਰ ਜਿਵੇਂ ਮੈਂ ਕਿਹਾ ਕਿ ਇਹਦੇ ਅਸਰਾਤ ਬਹੁਤ ਜ਼ਿਆਦਾ ਬੁਰੇ ਵੀ ਹੋ ਸਕਦੇ ਆ, ਕਿਉਂਕਿ ਹੁਣ ਇਹਦੇ ਬਾਬਤ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਕਿ ਰਸ਼ੀਆ ਇਹਦਾ ਜਵਾਬ ਕਿੱਦਾਂ ਦੇ ਸਕਦਾ, ਵਲਾਦੀਮੀਰ ਪੁਤਿਨ ਇਹਦਾ ਜਵਾਬ ਕਿਸ ਤਰੀਕੇ ਨਾਲ ਦੇਵੇਗਾ। ਇਹਨੂੰ ਪਰਲ ਹਾਰਬਰ ਮੂਵਮੈਂਟ ਵੀ ਇਹ ਇਸ ਸਮੇਂ ਦੀ ਹੋ ਸਕਦੀ ਆ। ਚੰਗੀ ਗੱਲ ਹੈ ਕਿ ਨਾ ਹੋਵੇ, ਬਿਲਕੁਲ ਉਧਰ ਨੂੰ ਸਥਿਤੀਆਂ ਨਾ ਜਾਣ, ਪਰ ਡੈਫੀਨਿਟਲੀ ਇਸ ਹਮਲੇ ਤੋਂ ਬਾਅਦ ਸਥਿਤੀਆਂ ਬਹੁਤ ਜ਼ਿਆਦਾ ਗੰਭੀਰ ਹੋ ਗਈਆਂ ਨੇ ਯੂਰਪੀਅਨ ਮੁਲਕਾਂ ਦੇ ਵਿੱਚ। ਪਰ ਇਹ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਕਿ ਇਹ ਜਿਹੜਾ ਯੂਕਰੇਨ ਵਾਲਿਆਂ ਨੇ ਆਪਣਾ ਨਾਮ ਇਤਿਹਾਸ ਦੇ ਵਿੱਚ ਇਸ ਗੱਲੋਂ ਜ਼ਰੂਰ ਲਿਖ ਲਿਆ ਕਿ ਬਿਲਕੁਲ ਵੀ ਕਿਸੇ ਨੂੰ ਇਦਾਂ ਦੀ ਉਮੀਦ ਨਹੀਂ ਸੀ ਕਿ ਇਸ ਤਰੀਕੇ ਦਾ ਵੀ ਕੋਈ ਹਮਲਾ ਹੋ ਸਕਦਾ। ਉਹ ਆਪਣੇ ਜਿਹੜੇ ਆ ਏਅਰ ਡਿਫੈਂਸ ਸਿਸਟਮ ਲਾ ਕੇ ਬਾਰਡਰਾਂ ਦੇ ਉੱਤੇ ਬੈਠੇ ਰਹੇ, ਤਾਂ ਬਿਲਕੁਲ ਇੱਕ ਟਰੱਕ ਦੇ ਵਿੱਚ ਡਰੋਨ ਭਰ ਕੇ ਲੈ ਕੇ ਆਂਦੇ ਉਹਨਾਂ ਨੇ ਤੇ ਮਿਲਟਰੀ ਏਅਰ ਬੇਸਿਸ ਦੇ ਰਸ਼ੀਅਨ ਰਸ਼ੀਅਨ ਮਿਲਟਰੀ ਦੇ ਜਿਹੜਾ ਏਅਰ ਬੇਸਿਸ ਦੇ ਲਾਗੇ ਜਾ ਕੇ ਤਾਂ ਉਹ ਇੱਕ ਉਹ ਜਿਹੜਾ ਡਰਾਈਵਰਾਂ ਨੂੰ ਵੀ ਨਹੀਂ ਸੀ ਪਤਾ ਕਿ ਪਿੱਛੋਂ ਡਰੋਨ ਕਿੱਥੋਂ ਨਿਕਲਣੇ ਨੇ, ਇੱਕਦਮ ਉਹਨਾਂ ਨੇ ਡਰੋਨ ਉਡਾਏ ਤੇ ਜਾ ਕੇ ਉਹਨਾਂ ਜਹਾਜ਼ਾਂ ਦੇ ਉੱਤੇ ਕਰ ਦਿੱਤਾ, ਜਿਹੜੇ ਰਸ਼ੀਆ ਦੇ ਜਹਾਜ਼ ਸੀਗੇ ਉੱਥੇ ਹਮਲਾ ਕਰ ਦਿੱਤਾ। ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੇ ਕਿਹਾ ਕਿ ਜਿੰਨੇ ਲੋਕੀ ਇਹਦੇ ਵਿੱਚ ਸ਼ਾਮਲ ਸੀਗੇ, ਇੱਕ ਸੌ ਸਤਾਰਾਂ ਡਰੋਨ ਉਡਾਉਣ ਵਾਲੇ, ਉਹਨਾਂ ਨੇ ਕਿਹਾ ਕਿ ਜਿਹੜੇ ਵੀ ਇਹਦੇ ਵਿੱਚ ਸ਼ਾਮਲ ਸੀਗੇ ਉਹ ਸਾਰੇ ਸੁਰੱਖਿਅਤ ਨੇ, ਉਹ ਆਪਣੇ ਮੁਲਕ ਦੇ ਵਿੱਚ ਯੂਕਰੇਨ ਦੇ ਵਿੱਚ ਨੇ। ਸੋ ਇੱਕ ਬਹੁਤ ਵੱਡੀ ਹਾਰ ਆ ਰਸ਼ੀਆ ਦੇ ਲਈ, ਨਮੋਸ਼ੀ ਵਾਲੀ ਹਾਰ ਆ। ਪਰ ਇਸ ਤੋਂ ਬਾਅਦ ਸਥਿਤੀਆਂ ਕਿੱਧਰ ਨੂੰ ਜਾਂਦੀਆਂ ਨੇ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।